ਅੱਡ
ਕੀ ਚੰਦ ਚਾੜਤਾ ਹੈਗਾ ਉਹਨੇ?
ਭੈਣ ਦਾ ਯਾਰ ਪਤਾ ਨਹੀਂ ਕਿੱਥੋਂ ਲੈ ਕੇ ਆਇਆ ਭਈਆ ਰਾਣੀ ਲੈ ਆਇਆ।
ਉਹ ਵਧੀਆ ਸੀ, ਪਹਿਲਾਂ ਮੈਂ ਸਾਕ ਕਰਾਇਆ ਸੀ, ਕੁੜੀ ਨਰਮ ਸੀ, ਵਧੀਆ ਕੰਮ ਕਰਦੀ ਸੀ, ਉਹ ਤਾਂ ਰੱਖੀ ਨਹੀਂ ਗਈ, ਹੁਣ ਇਹ ਰੱਖੂ ਭਈਆ ਰਾਣੀ ਹੈ। ਇਹ
ਉਹ ਹੀ ਤਾਂ ਗੱਲ ਐ, ਸਾਰੇ ਸ਼ਕਲ ਵਿਗਾੜ ਦੂ ਘਰ ਦੀ।
ਸ਼ਕਲ ਤਾਂ ਵਿਗਾੜੂ ਤਾਂ ਵਿਗਾੜੂ, ਜਿਹੜਾ ਪਿੰਡ 'ਚ ਪਤਾ।
ਨਾਲੇ ਨਾਲੇ ਐ ਨਹੀਂ ਪਤਾ ਇੱਥੇ ਜੰਮ ਜੰਮ ਢੇਰ ਲਾ ਦੇ, ਪੰਜਾਬ ਤਾਂ ਪਹਿਲਾਂ ਹੀ ਦੱਬ ਰੱਖਿਆ ਹੋਈਆਂ ਨੇ।
ਹਾਂ ਵੀ ਤੇਰੀ ਗੱਲ ਸੱਚੀ ਹੈ ਨਾ।
ਆਇਆ ਮੈਂ ਚਾਹ ਚੂਹ ਬਣਵਾ ਦੇ, ਆ ਜਾ ਬਹਿ ਜਾ।
ਇਹਦਾ ਤਾਂ ਕੋਈ ਹੱਲ ਕਰ ਯਾਰ।
ਇਹਦਾ ਕੀ ਹੱਲ ਕਰੀਏ? ਸੋਚਣਾ ਪਊ ਇਹਦੇ ਬਾਰੇ ਕੁਛ ਨਾ ਕੁਛ।
ਕਿਹਦੀ ਰਾਏ ਲਈਏ, ਰਾਏ ਕਿਹਦੀ ਲਈਏ ਹੁਣ?
ਹੈ
ਪਹਿਲਾਂ ਤਾਂ
ਨਾ ਇਹ ਤੁਹਾਡੇ ਤੁਹਾਡੀ ਰਾਇ ਰੂ ਦਿੱਤੀ ਨਹੀਂ ਇਹਨੇ ਮਾੜੀ ਮੋਟੀ?
ਸਾਡੀ ਕਿਹੜੀ ਰਾਏ, ਸਾਨੂੰ ਤਾਂ ਐ ਸ਼ੱਕ ਸੀ ਕਿਤੇ ਤੈਨੂੰ ਲੱਗ ਗਿਆ।
ਉਹ ਸਾਨੂੰ ਤਾਂ ਐ ਸੀ ਮੈਂ ਕਿਹਾ ਯਾਰ ਇਹ ਨਾਨਕੀ ਜਾਂਦਾ ਹੁੰਦਾ, ਕਈ ਵਾਰ ਆਕੜ ਉਕੜ ਕੇ ਨਾਨਕੀ ਵਗ ਗਿਆ ਹੋਊਗਾ। ਇਹ ਤਾਂ ਉਹੀ ਗੱਲ, ਇੱਥੇ ਆ ਕੇ ਕਹਿੰਦਾ ਤਿਆਰੀਆਂ ਕਰੋ ਲੈ।
ਅੱਛਾ,
ਜਦੋਂ ਮੈਂ ਜਾ ਕੇ ਉਹਨੂੰ ਖੇਤ ਦੱਸਿਆ
ਵੀ ਘਰੇ ਕਾਰਜ ਦਾ ਕੰਮ ਹੈ।
ਵੀ ਆਹ ਕੰਮ ਹੋਇਆ ਪਿਆ, ਉਹਨੇ ਤਾਂ ਆਹ ਕੰਮ ਚੜ੍ਹ ਚੰਦ ਚੜ੍ਹਤਾ।
ਹਾਂ,
ਇਹ
ਇਹਦਾ ਕਿੰਨੇ ਕੁ ਵਾਰੀ ਪਾਣੀ ਵਾਰੀ ਆਈ ਹੁਣ ਇਹਦੇ ਤੋਂ ਯਾਰ।
ਇਹ ਤਾਂ ਕਹਿੰਦਾ ਕਹਿੰਦਾ ਮੈਨੂੰ ਐਂ ਲੱਗਦਾ, ਕਹਿੰਦਾ ਕਿਤੇ ਅਮਰਜੀਤ, ਮੈਂ ਕਿਹਾ ਅਮਰਜੀਤ ਤਾਂ ਕੰਨਾਂ ਨੂੰ ਹੱਥ ਲਾ ਗਿਆ ਸੀ, ਉਹ ਨਹੀਂ ਪੰਗਾ ਲੈਂਦਾ।
ਮਨੋ ਮੈਂ ਤਾਂ ਨਹੀਂ ਮੈਂ ਤਾਂ ਕੇਰਾ ਕ- ਕਰਾ ਕੇ ਪਛਤਾਇਆ, ਵਧੀਆ ਸਾਕ ਕਰਾਤਾ ਸੀ ਇਹਨੂੰ।
ਓਏ ਊਂ ਨਾ ਇਹ ਕਿਸੇ ਕੱਢ ਕੁੱਟ ਲੈ ਹੋਵੇ, ਮੈਨੂੰ ਐ ਚੱਕ ਲਾ ਕੇ ਤੇਰਾ ਢੂਆ ਕਟਵਾ ਦੇ ਨਾਲ ਸਾਡੇ ਨਾਲ ਵਿੱਚ ਆਪਦਾ ਕਟਾਊ ਕਟਾਊ।
ਓਏ ਹੈਗੀ ਤਾਂ ਹਿੰਦੀ ਜੀ ਬੋਲਦੀ ਆ, ਲਿਆ ਤਾਂ ਮੁੱਲ ਮੰਦੀ, ਕਹਿੰਦਾ ਮੈਂ ਮੁੱਲ ਲੈ ਕੇ ਆਇਆ।
ਉਹ ਇਹ ਤੋਂ ਲਵੇ ਤਾਂ ਵੀ ਲੈ ਆਊਗਾ, ਹੋਰ ਕਿੱਥੋਂ ਲੈ ਆਊ
ਬ- ਮੇਰੀ ਗੱਲ ਤਾਂ ਸੁਣੋ ਇਹ-
ਹੋਰ ਕਿਵੇਂ ਭਾਈ ਅਮਰਜੀਤ?
ਇਹ?
ਠੀਕ ਹੈ ਜੀ, ਵਧੀਆ ਵਧੀਆ। ਤੇ ਬਰੈਬਰੂ ਕੇ ਨੂੰ ਸਮਝਾ ਕੇ ਭੇਜ ਦੋ,
ਉਹ ਅਗਲੀ ਹੁਣ ਕਿੱਥੋਂ ਜਾਂਦੀ ਹੈ ਭਲਾਂ ਦੀ।
ਛੱਡੇ ਹੋਊਗਾ, ਕੁਛ ਨਹੀਂ ਹੁੰਦਾ।
ਛੱਡ ਕੇ ਤੂੰ ਇਹ ਭੈਣ ਦਾ ਰੱਲੇ ਤੋਂ ਲੈ ਕੇ ਆਇਆਗਾ।
ਬਿਹਾਰ ਚ ਆਪੀ ਛੱਡੇ ਹੋਊ।
ਹਾਂ,
ਐ ਨਹੀਂ ਪਤਾ ਉੱਥੋਂ ਇੱਕ ਅੱਧੀ ਹੋਰ ਲਿਆਵੇ।
ਉਹਦਾ ਯਾਰ ਕੋਈ ਮੇਰੀ ਗੱਲ ਹੁਣ ਵਿਚੋਲਾ ਹੈਗਾ ਉਹਦਾ ਬਣਿਆ ਤਾਂ ਹੈਗਾ ਵਿਚੋਲਾ, ਉਹਦਾ ਪਤਾ ਕਰਨਾ ਪਊ, ਉਹਦੇ ਨਾਲ ਗੱਲ ਕਰਨੀ ਪਊ ਜਿਹੜਾ
ਆ ਹਾਂ।
ਨਾਲੇ ਰੁਪਈਏ ਮੇਰੇ ਸਾਲੇ ਤੋਂ ਉਹਨੇ ਖਾਦੇ ਹੋਣਗੇ।
ਬੜਿਆ ਕੇ। ਹਾਂ, ਬੜਿਆ ਕੇ ਉਸ ਨੂੰ ਪੁੱਛਣਾ ਪਊ ਵੀ ਵਿਚੋਲਾ ਕਿਹੜਾ ਸੀ ਤੇਰਾ।
ਇਹ ਤਾਂ ਜੱਬਲ ਹੀ ਹੈਗਾ। ਉਹ ਰੁਪਈਏ
ਨਾ ਕਰੋ ਰੁਪਏ ਦਿੱਤੇ ਤੁਸੀਂ?
ਇਹ ਆਪ ਤਾਂ ਇੱਥੋਂ ਮਾਨਸਾ ਮਾਨਸਾ ਤੋਂ ਨੀ ਟੱਪ ਸਕਦਾ ਇਹ ਆਪ ਤਾਂ ਇਹ
ਸਾਡੇ ਕੋਲ ਕਿਹੜੀ ਪਾਨ ਲੈ ਕੇ ਗਿਆ।
ਹਮ, ਗੱਲ ਤਾਂ ਹੀ ਹੈ
ਨਾਲੇ ਆਏ ਕੀ ਪਤਾ ਭਾਈ ਅਮਰਜੀਤ ਵੀ ਉਹ ਕਿਹੋ ਜਿਹੀ ਆ ਕਿਹੋ ਜਿਹੀ ਨਹੀਂ।
ਬਿਹਾਰ ਦਾ ਕਿੱਥੋਂ ਰਾਹ ਜਾਣਦਾ ਇਹ।
ਨਾ, ਜਦੋਂ ਆਪਾਂ ਨੂੰ ਪਤਾ ਹੀ ਨਹੀਂ ਆਪਣੇ ਪਰਿਵਾਰ ਚ ਨਹੀਂ ਗੀ ਕੋਈ ਜਾਤੋਂ ਨਹੀਂ ਅੱਤੋਂ ਨਹੀਂ।
ਉਹੀ ਤਾਂ ਗੱਲ ਹੈਗੀ।
ਕੀ ਹੋਇਆ ਯਾਰ ਤੁਹਾਨੂੰ ਕਿਉਂ ਰੌਲਾ ਪਾਇਆ ਤੁਸੀਂ? ਮੇਰੇ ਬਾਹਰ ਚ ਹੀ ਧਰਨਾ ਲਾਉਣਾ ਹੁੰਦਾ?
ਅੱਖਾਂ ਤੋਂ ਪਰੇ ਹੋ ਜਾ, ਮੈਨੂੰ ਦੱਸਿਆ ਗੱਲ।
ਆ ਗਿਆ, ਆ ਗਿਆ। ਤੈਨੂੰ ਸ਼ਰਮ ਤਾਂ ਨਹੀਂ ਹੈਗੀ?
ਕੀ ਮਰੂ ਮੈਂ ਦੇ ਲੈ ਹਜੇ
ਮਾਂ ਪਿਓ ਕ-
ਤੂੰ ਤਾਂ ਅਮਰਜੀਤ
ਪੈਪ
ਮਾਂ ਪਿਓ ਕੰਮ ਕਰਦੇ ਫਿਰਦੇ ਨੇ, ਤੂੰ ਨਵੇਂ ਤੋਂ ਨਵੀਂ ਕਰਤੂਤ ਚਾੜਦਾ ਫਿਰਦਾ।
ਜੀ, ਅਮਰਜੀਤ ਤੁਸੀਂ ਬੈਠਣਾ ਉੱਧਰ ਬੈਠੋ, ਸਾਡੇ ਹੰਨੇ ਤੇ ਨਾ
ਬੈਠੋ।
ਮੈਂ ਮੈਂ
ਬੈਠੋ।
ਤੂੰ ਤੈਨੂੰ ਬੋਲਣ ਦੀ ਲੋੜ ਨਹੀਂ ਹੈਗੀ
ਤਾਂ ਉਹੀ ਆ ਗਿਆ ਵੱਡੇ ਭਾਈ,
ਹਾਂ,
ਵੇ, ਵਿਚਲਾ ਬਹਿ ਜਾ।
ਮੈਂ ਤਾਂ ਆ ਗਿਆ ਉਹੀ ਮਿਲਣਾ।
ਅਸੀਂ ਵੀ ਸਾਡੇ ਨਾਲ ਆਇਆ ਉਹ।
ਨਾਲ ਕਾਹਨੂੰ ਆਏ ਤਾਂ ਉਹੀ ਤੜਫ ਗਿਆ ਵੀ ਉਹ ਮੇਰੇ ਵਾਲੀ ਲਿਆਂਦੀ ਹੋਈ ਰਹੀ ਨਹੀਂ ਵੀ ਇਹ ਹੋਰ ਲਿਆਇਆ ਘਰ ਨਾ ਬਸ ਜੇ ਇਹਦਾ।
ਉਹ ਮੈਂ ਤਾਂ ਮੇਰੀ ਮੇਰੀ ਗੱਲ ਸੁਣੋ, ਮੈਂ ਤਾਂ ਪਿੰਡ 'ਚ ਸੁਣੀ ਐ ਵੀ ਉਹਨਾਂ ਦੇ ਕਾਲੇ ਨੇ ਚੰਦ ਚਾੜਤਾ।
ਉ- ਉਰੇ ਆ ਓਏ, ਉਰੇ ਆ, ਉਰੇ ਆ।
ਪਿੰਡ ਚ ਐ ਕਿਹਨੂੰ ਪਤਾ ਲੱਗ ਗਿਆ? ਸਾਡੇ ਵਾਲੇ ਭੌਂਕੇ ਹੋਣੇ।
ਸਾਰੇ ਪਿੰਡ ਦਾ ਚਰਚ, ਸਾਰੇ ਪਿੰਡ 'ਚ ਚਰਚਾ ਹੋ ਰਹੀ ਹੈ
ਓਏ ਅਸੀਂ ਤਾਂ ਖੇਤ ਹੀ ਗਿਆ ਸੀ, ਮੈਂ ਤਾਂ ਭੌਂਕੇ ਹੋਣੇ ਆ, ਤੂੰ ਸਾਡੇ
ਉਰੇ ਆ।
ਸਾਡੀ, ਸਾਰੇ ਪਿੰਡ 'ਚ।
ਜਾ ਚੜਦਾ।
ਮੈਨੂੰ ਆ ਦੱਸ ਓਏ, ਕਿੱਥੋਂ ਲੈ ਕੇ ਆਇਆ ਦੱਸ।
ਦੱਸ ਦੇ ਮੇਰਾ ਬਿਹਾਰ 'ਚੋਂ
ਦੱਸ ਕਿਉਂ ਤੈਨੂੰ ਕੁੱਟ ਖਾਣ ਦੀ ਆਦਤ ਪਈ ਆ
ਕਿਉਂ ਤੈਂ
ਨਾਲ ਕੌਣ ਗਿਆ ਸੀ ਤੇਰੇ?
ਰੋਜ਼?
ਅਸੀਂ ਦੱਸ ਦੇ, ਨਾਲ ਕੌਣ ਗਿਆ ਸੀ ਤੇਰੇ?
ਦੱਸ ਵਿਚੋਲਾ ਦੱਸ ਕਿਹੜਾ ਸੀ ਤੇਰਾ ਜਿਹਨੇ ਲਿਆ ਕੇ
ਨਾ
ਵਿਚੋਲੇ ਦੱਸ ਦੇ।
ਦਿੱਤੀ ਆ?
ਤੂੰ ਸਰਗੀ ਲੈ ਕੇ ਜਾਣਾ ਦੱਸਣ ਨੂੰ, ਕਿਤੋਂ ਮਰਜ਼ੀ ਲੈ ਆਇਆ।